ਮਹਾਰਾਜ ਕਹਿੰਦੇ, ਬਲਵੰਚ ਕਰ ਉਦਰ ਭਰੇ ਮੂਰਖ ਗਵਾਰਾ, ਸਭ ਕਿਛ ਦੇ ਰਿਹਾ ਹਰ ਦੇਵਨਹਾਰਾ। ਹੇ ਮੂਰਖ, ਹੇ ਗਵਾਰ, ਤੂੰ ਹੋਰਨਾਂ ਨਾਲ ਬਲ ਛਲ ਕਰਕੇ ਆਪਣਾ ਪੇਟ ਭਰਦਾ ਹੈ, ਰੋਜੀ ਕਮਾਉਂਦਾ ਹੈ। ਤੈਨੂੰ ਵਿਸ਼ਵਾਸ ਹੀ ਹੈ ਨਹੀਂ ਵੀ ਸਭ ਕਿਛ ਦੇ ਰਿਹਾ ਹਰ ਦੇਵਨਹਾਰਾ। ਤੈਨੂੰ ਇਹ ਗੱਲ ਭੁੱਲ ਚੁੱਕੀ ਹੋਈ ਹੈ ਕਿ ਹਰੀ ਦਾਤਾਰ ਸਭਨਾਂ ਜੀਵਾਂ ਨੂੰ ਹਰੇਕ ਚੀਜ਼ ਦੇ ਰਿਹਾ ਹੈ ਤੇ ਤੈਨੂੰ ਵੀ ਮਿਲ ਰਹੀ ਹੈ। ਤੂੰ ਸਬਰ ਨਹੀਂ ਕਰਦਾ, ਦੂਜਿਆਂ ਦਾ ਹੱਕ ਮਾਰਨ ਦੀ ਕੋਸ਼ਿਸ਼ ਕਰਦਾ। ਤੂੰ ਕੋਸ਼ਿਸ਼ ਕੀ ਕਰਦਾ, ਤੂੰ ਮਾਰੀ ਜਾਂਦਾ ਹੱਕ ਦੂਜਿਆਂ ਦਾ। ਆਹ ਹੋਸਪਿਟਲਾਂ ਦੇ ਵਿੱਚ, ਆਪਣੇ ਜਗਰਾਉਂ ਦੇ ਵਿੱਚ ਹੀ ਆ ਇੱਕ ਹੋਸਪਿਟਲ, ਮੈਂ ਨਾਂ ਤਾਂ ਨਹੀਂ ਲੈਂਦਾ। ਉਹ ਕੀ ਕਰਦਾ, ਕੁੜੀਆਂ ਨੂੰ ਰੱਖਦੇ ਆ, ਮਹੀਨਾ ਲਵਾ ਲੈਂਦੇ ਆ, 2 ਮਹੀਨੇ ਵੀ ਲਵਾ ਲੈਂਦੇ। ਕਹਿੰਦੇ ਤਨਖਾਹ ਮਿਲਣੀ ਆ ਜੀ, ਇੱਕ ਮਹੀਨਾ ਥੱਲੇ ਰੱਖਾਂਗੇ, ਦੂਜਾ ਮਹੀਨਾ ਪੂਰੇ ਹੋਏ ਤੋਂ ਗਾਂਹ 10 ਤਰੀਕ ਨੂੰ ਦਿਆਂਗੇ। 10 ਦਿਨ ਹੋਰ ਉੱਤੇ, 70 ਦਿਨਾਂ ਬਾਅਦ 30 ਦਿਨਾਂ ਦੀ ਤਨਖਾਹ ਦਿੰਦੇ, 40 ਦਿਨਾਂ ਦੀ ਤਨਖਾਹ ਰੱਖ ਜਾਂਦੇ ਆ ਥੱਲੇ। ਤੇ ਜੇ ਬੱਚਾ ਉੱਥੋਂ ਹਟ ਜਾਂਦਾ ਤਾਂ ਫਿਰ ਉਹ 40 ਦਿਨਾਂ ਦੀ ਤਨਖਾਹ ਗਈ। ਇਹ ਬਲ ਛਲ ਕਰਕੇ ਕਹਿੰਦੇ ਆ ਕਿ ਸਿਸਟਮ ਆ ਸਾਡਾ, ਇਹ ਬਲ ਛਲ ਕਰਕੇ ਹੱਕ ਮਾਰਦੇ ਨੇ। ਬੇਰੁਜ਼ਗਾਰੀ ਦਾ ਇਹ ਲੋਕ ਫਾਇਦਾ ਉਠਾਉਂਦੇ ਨੇ। ਮੈਂ ਸੱਚ ਕਹਿੰਦਾ ਇਹ ਗੱਲ, ਕਿਉਂਕਿ ਬੱਚੇ ਬੇਰੁਜ਼ਗਾਰ ਨੇ, ਉਹਨਾਂ ਨੂੰ ਤਨਖਾਹ ਵੀ ਕੁਛ ਵੀ ਨਹੀਂ ਦੇਣੀ, 6000 ਰੁਪਈਆ ਮਸਾਂ ਹੀ, 200 ਰੁਪਈਆ ਡੇਲੀ ਦਾ ਬਣਦਾ, ਉਹ ਵੀ ਜੇ 31 ਮਹੀਨੇ ਆ ਗਿਆ ਤਾਂ 200 ਵੀ ਨਹੀਂ ਪੈਂਦਾ। ਇਹ ਗੱਲਾਂ ਕਰਨ ਵਾਲੀਆਂ ਜੀ, ਵਿੱਚ ਮੈਨੂੰ ਯਾਦ ਆ ਗਈ ਇਸ ਪੰਕਤੀ ਤੋਂ ਵੀ ਨਾਲੇ ਤੈਨੂੰ ਪ੍ਰਭੂ ਪਰਮਾਤਮਾ ਸਭ ਕੁਛ ਦੇ ਰਿਹਾ, ਤੇਰੇ ਕੋਲ ਸਭ ਕੁਛ ਆ, ਗੱਡੀਆਂ ਕਾਰਾਂ ਨੇ, ਹੋਸਪਿਟਲ ਚੰਗੇ ਬਣੇ ਨੇ ਤੇਰੇ, ਚੰਗੇ ਤੂੰ ਪੈਸੇ ਕਮਾ ਕੇ ਉੱਠਦਾ, ਹੱਥ ਨੂੰ ਝੋਲਾ ਭਰ ਕੇ ਲਿਜਾਨਾ ਨੋਟਾਂ ਦਾ, ਪਰ ਫੇਰ ਵੀ ਉਹ ਬੱਚੇ ਜਿਹੜੇ ਕੰਮ ਕਰਦੇ ਨੇ ਉੱਥੇ, ਉਹਨਾਂ ਦਾ ਹੱਕ ਮਾਰਦਾ, ਬਲ ਛਲ ਕਰਕੇ ਤੂੰ ਹੱਕ ਖਾਨਾ। ਮੂਰਖ ਗਵਾਰ ਲਿਖਿਆ ਜੀ ਇਹਨਾਂ ਨੂੰ ਮਹਾਰਾਜ ਨੇ, ਬਲਵੰਚ ਕਰ ਉਦਰ ਭਰੇ ਮੂਰਖ ਗਵਾਰਾ, ਸਭ ਕਿਛ ਦੇ ਰਿਹਾ ਹਰ ਦੇਵਨਹਾਰਾ। ਤੈਨੂੰ ਇਹ ਗੱਲ ਹੀ ਭੁੱਲ ਚੁੱਕੀ ਹੋਈ ਹੈ ਕਿ ਹਰੀ ਦਾਤਾਰ ਸਭਨਾਂ ਜੀਵਾਂ ਨੂੰ ਹਰੇਕ ਚੀਜ਼ ਦੇ ਰਿਹਾ, ਤੈਨੂੰ ਵੀ ਦੇ ਰਿਹਾ ਤੇ ਹੱਕ ਤੂੰ ਫੇਰ ਵੀ ਪਰਾਇਆ ਮਾਰਦਾ। ਦਾਤਾਰ ਸਦਾ ਦਿਆਲ ਸੁਆਮੀ, ਕਾਹੇ ਮਨੋ ਵਿਸਾਰੀਏ। ਮਹਾਰਾਜ ਨੇ ਸਮਝਾਉਣਾ ਕੀਤਾ, ਸਭ ਦਾਤਾਂ ਦੇਣ ਵਾਲਾ ਮਾਲਕ ਸਦਾ ਦਇਆਵਾਨ ਰਹਿੰਦਾ ਹੈ, ਉਸ ਨੂੰ ਕਦੇ ਵੀ ਆਪਣੇ ਮਨ ਤੋਂ ਭੁਲਾਉਣਾ ਨਹੀਂ ਚਾਹੀਦਾ।
ਮਿਲ ਸਾਧ ਸੰਗੇ ਭਜ ਨਿਸੰਗੇ, ਕੁੱਲ ਸਮੂਹਾ ਤਾਰੀਏ। ਸਾਧ ਸੰਗਤ ਵਿੱਚ ਮਿਲ ਕੇ ਬੈਠ, ਝਾਕਾ ਲਾਹ ਕੇ ਉਸ ਦਾ ਭਜਨ ਕਰਿਆ ਕਰ। ਝਾਕਾਂ ਲਾਹ ਕੇ ਵੀ ਝਾਕ ਰੱਖਦੇ। ਹੁਣ ਜੇ ਆਪਾਂ ਬੈਠੇ ਹਾਂ, ਚਲੋ ਮੰਨ ਲਓ ਵਿਰਲਿਆਂ ਨੂੰ ਛੱਡ ਕੇ ਆਪਾਂ ਕਹਿੰਦੇ ਹਾਂ ਵੀ ਕਈ ਤਾਂ ਗੁਰੂ ਦੇ ਪਿਆਰੇ ਨਾਮ ਬਾਣੀ ਨਾਲ ਪਿਆਰ ਆ, ਨਾਮ ਸੁਣਨਾ, ਬਾਣੀ ਸੁਣਨੀ ਵੀ ਗੁਰੂ ਕੀ ਕਹਿੰਦੇ ਨੇ ਕਿਹੜੇ ਸ਼ਬਦ ਵਿੱਚ। ਕਈਆਂ ਦਾ ਖਿਆਲ ਤਾਂ ਇਹ ਆ, ਅਤੇ ਕਈਆਂ ਦਾ ਖਿਆਲ ਇਹ ਆ ਵੀ ਗੁਰਦੁਆਰੇ ਜਾਵਾਂਗੇ ਜੀ ਆਪਾਂ ਅਤੇ ਬੈਠਿਆਂ ਨੇ ਮਨ ਦੇ ਵਿੱਚ ਮੰਗਾਂ ਹੀ ਮੰਗੀ ਜਾਣੀਆਂ, ਮੰਗਾਂ ਹੀ ਮੰਗੀ ਜਾਣੀਆਂ, ਝਾਕ ਰੱਖੀ ਰੱਖਣੀ, ਆਹ ਵੀ ਹੋ ਜੇ, ਉਹ ਵੀ ਹੋ ਜੇ। ਮੈਂ ਵੀ ਵਿੱਚ ਹੀ ਆ ਜੀ। ਮਹਾਰਾਜ ਕਹਿੰਦੇ, ਮਿਲ ਸਾਧ ਸੰਗੇ ਭਜ ਨਿਸੰਗੇ, ਕੁੱਲ ਸਮੂਹਾ ਤਾਰੀਏ। ਸਾਧ ਸੰਗਤ ਵਿੱਚ ਬੈਠ ਕੇ ਝਾਕਾ ਲਾਹ ਕੇ, ਆਸ਼ਾ ਤ੍ਰਿਸ਼ਨਾ ਛੱਡ ਕੇ ਉਸ ਦਾ ਭਜਨ ਕਰਿਆ ਕਰ। ਭਜਨ ਦੀ ਬਰਕਤ ਨਾਲ ਆਪਣੀਆਂ ਸਾਰੀਆਂ ਕੁਲਾਂ ਤਾਰ ਲਈਦੀਆਂ ਹਨ। ਸਾਰੀਆਂ ਕੁਲਾਂ ਕਿਹੜਾ? ਇੱਕ ਤਾਂ ਸਰੀਰ ਦਾ ਕੁਟੰਬ ਤਰ ਗਿਆ, ਅੱਖਾਂ ਚੰਗਾ ਦੇਖਣ ਲੱਗ ਗਈਆਂ, ਕੰਨ ਚੰਗਾ ਸੁਣਨ ਲੱਗ ਗਏ, ਜੀਭਾ ਚੰਗਾ ਬੋਲਣ ਲੱਗ ਗਈ, ਹੱਥ ਚੰਗਾ ਕੰਮ ਕਰਦੇ ਆ ਇਮਾਨਦਾਰੀ ਵਾਲਾ, ਪੈਰ ਚੰਗੇ ਪਾਸੇ ਨੂੰ ਤੁਰਦੇ ਨੇ, ਸਾਰਾ ਕੁਟੰਬ ਸੁਧਰ ਗਿਆ, ਸਰੀਰ ਦੀ ਕੁੱਲ ਤਰ ਗਈ। ਫਿਰ ਆਪਣੇ ਪਰਿਵਾਰ ਨੂੰ ਵੀ ਸੁਧਾਰ ਲੈਂਦਾ ਮਨੁੱਖ ਵੀ ਨਾ ਭਾਈ ਆਹ ਮਾੜਾ ਅਤੇ ਆਹ ਚੰਗਾ। ਗੁਰੂ ਦਾ ਗਿਆਨ ਪੱਲੇ ਆ ਜਦੋਂ ਜਿਹੜੇ ਮਨੁੱਖ ਦੇ, ਉਹ ਫਿਰ ਆਪਦੇ ਪਰਿਵਾਰ ਨੂੰ ਵੀ ਦੱਸਦਾ ਵੀ ਆਹ ਚੰਗਾ ਅਤੇ ਆਹ ਮਾੜਾ, ਸੁਧਾਰ ਲੈਂਦਾ ਕਹਿ ਲਓ। ਸਿੱਧ ਸਾਧਕ ਦੇਵ ਮੁਨ ਜਨ, ਭਗਤ ਨਾਮ ਆਧਾਰਾ। ਮਹਾਰਾਜ ਕਹਿੰਦੇ ਯੋਗ ਸਾਧਨਾ ਵਿੱਚ ਪੁੱਗੇ ਜੋਗੀ, ਯੋਗ ਸਾਧਨ ਕਰਨ ਵਾਲੇ ਦੇਵਤੇ, ਸਮਾਧੀਆਂ ਲਾਉਣ ਵਾਲੇ ਭਗਤ, ਸਭਨਾਂ ਦੀ ਜ਼ਿੰਦਗੀ ਦਾ ਹਰ ਨਾਮ ਹੀ ਆਸਰਾ ਬਣਿਆ ਚੱਲਿਆ ਆ ਰਿਹਾ ਹੈ। ਬਿਨਵੰਤ ਨਾਨਕ ਸਦਾ ਭਜੀਐ, ਪ੍ਰਭ ਏਕ ਕਰਨੇ ਹਾਰ। ਗੁਰੂ ਨਾਨਕ ਸਾਹਿਬ ਜੀ ਸਮਝਾਉਣਾ ਕਰਦੇ ਨੇ, ਸਦਾ ਉਸ ਪਰਮਾਤਮਾ ਦਾ ਭਜਨ ਕਰਨਾ ਚਾਹੀਦਾ ਹੈ ਜੋ ਆਪ ਹੀ ਸਾਰੇ ਸੰਸਾਰ ਦਾ ਪੈਦਾ ਕਰਨ ਵਾਲਾ ਹੈ। ਪੈਸੇ ਪਿੱਛੇ ਨਾ ਭੱਜਿਆ ਫਿਰ, ਜਿਵੇਂ ਆਪਾਂ ਪਹਿਲਾਂ ਸ਼ੁਰੂ 'ਚ ਗੱਲ ਕਰੀ ਆ ਵੀ ਪੈਸੇ ਪਿੱਛੇ ਭੱਜਿਆ ਫਿਰਦਾ ਇਨਸਾਨ, ਦੂਜਿਆਂ ਦਾ ਹੱਕ ਮਾਰੀ ਜਾਂਦਾ। ਪਰਾਇਆ ਹੱਕ ਮਾਰਨਾ ਛੱਡ ਦੇ, ਇਮਾਨਦਾਰੀ ਦੀ ਕਮਾਈ ਕਰਨੀ ਸ਼ੁਰੂ ਕਰ ਲੈ, ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ, ਗੁਰੂ ਦੇ ਸਿਧਾਂਤ 'ਤੇ ਚੱਲ, ਤੇਰਾ ਜੀਵਨ ਲੇਖੇ ਲੱਗ ਜਾਣਾ।
ਪਰ ਇੰਨਾ ਕੁ ਕੰਮ ਕਰਨਾ ਤੈਨੂੰ ਪੈਣਾ, ਕਿਉਂਕਿ ਕਰਮ ਕਰਨ ਦੀ ਤੈਨੂੰ ਇਜਾਜ਼ਤ ਆ, ਤੈਨੂੰ ਖੁੱਲ੍ਹ ਆ ਕਰਮ ਕਰਨ ਦੀ। ਚੰਗਾ ਕਰਮ ਕਰ ਲਾ, ਬਾਕੀ ਤੇਰੀ ਮਰਜ਼ੀ ਆ ਭਾਈ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ। ਫਿਰ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪੈਣਾ। ਖੋਟ ਨਾ ਕੀਚੀ ਪ੍ਰਭ ਪਰਖਣਹਾਰਾ। ਅਗਲੇ ਬੰਦ 'ਚ ਮਹਾਰਾਜ ਨੇ ਦੱਸਤਾ, ਕਦੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ। ਪਰਮਾਤਮਾ ਖਰੇ ਖੋਟੇ ਦੀ ਪਛਾਣ ਕਰਨ ਦੀ ਸਮਰੱਥਾ ਰੱਖਦਾ ਹੈ। ਵਾਹ ਵਾਹ, ਖੋਟੇ ਖਰੇ ਦੀ ਪਛਾਣ ਦੀ ਸਮਰੱਥਾ ਰੱਖਦਾ ਅਕਾਲ ਪੁਰਖ ਵਾਹਿਗੁਰੂ। ਕਿਤੇ ਭੁਲੇਖੇ 'ਚ ਨਾ ਰਹੀਂ ਸੱਜਣਾ। ਆ ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ ਵਾਲੀ ਪੰਕਤੀ ਆ, ਵੀ ਜਿਹੋ ਜਿਹਾ ਕਰਮ ਕਰੇਗਾ ਉਹੋ ਜਿਹਾ ਤੈਨੂੰ ਫਲ ਪ੍ਰਾਪਤ ਹੋਣਾ। ਬਾਰ-ਬਾਰ ਸਮਝਾਉਂਦੇ ਨੇ ਰਿਪੀਟ ਕਰ ਕਰਕੇ ਗੁਰੂ ਮਹਾਰਾਜ। ਖੋਟ ਨਾ ਕੀਚੀ ਪ੍ਰਭ ਪਰਖਣਹਾਰਾ। ਮਹਾਰਾਜ ਕਹਿੰਦੇ ਕਦੇ ਕਿਸੇ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਪਰਮਾਤਮਾ ਖਰੇ ਖੋਟੇ ਦੀ ਪਛਾਣ ਕਰਨ ਦੀ ਸਮਰੱਥਾ ਰੱਖਦਾ ਹੈ। ਕੂੜ ਕਪਟ ਕਮਾਵਦੜੇ ਜਨਮੇ ਸੰਸਾਰਾ। ਜਿਹੜੇ ਮਨੁੱਖ ਹੋਰਨਾਂ ਨੂੰ ਠੱਗਣ ਵਾਸਤੇ ਝੂਠ ਬੋਲਦੇ ਹਨ, ਉਹ ਸੰਸਾਰ ਵਿੱਚ ਮੁੜ ਮੁੜ ਜੰਮਦੇ ਮਰਦੇ ਰਹਿੰਦੇ ਹਨ, 84 ਦੇ ਗੇੜ ਚੋਂ ਨਿਕਲ ਨਹੀਂ ਸਕਦੇ। ਸੰਸਾਰ ਸਾਗਰ ਤਿਨੀ ਤਰਿਆ ਜਿਨੀ ਏਕ ਧਿਆਇਆ। ਜਿਨ੍ਹਾਂ ਮਨੁੱਖਾਂ ਨੇ ਇੱਕ ਪਰਮਾਤਮਾ ਦਾ ਸਿਮਰਨ ਕੀਤਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ ਹਨ। ਤੇ ਨਹੀਂ ਤਾਂ ਫਿਰ ਝਮੇਲਿਆਂ ਵਿੱਚ ਤਾਂ ਫਸਦਾ ਹੀ ਇਨਸਾਨ। ਮਾੜੇ ਕੰਮ ਕਰਨ ਵਾਲੇ ਨੂੰ ਸਜ਼ਾ ਮਿਲ ਜਾਂਦੀ ਹੈ, ਚੰਗੇ ਕਰਨ ਵਾਲੇ ਨੂੰ ਪ੍ਰਭੂ ਪਰਮਾਤਮਾ ਦਾ ਸੰਗ ਮਿਲ ਜਾਂਦਾ। ਮਹਾਰਾਜ ਕਹਿੰਦੇ ਸੰਸਾਰ ਸਾਗਰ ਤਿੰਨੀ ਤਰਿਆ ਜਿਨੀ ਏਕ ਧਿਆਇਆ। ਜਿਨ੍ਹਾਂ ਮਨੁੱਖਾਂ ਨੇ ਇੱਕ ਪਰਮਾਤਮਾ ਦਾ ਸਿਮਰਨ ਕੀਤਾ ਹੈ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਪਰ ਲੰਘਿਆ ਕਿਵੇਂ ਜਾਏਗਾ? ਤਜ ਕਾਮ ਕ੍ਰੋਧ ਅਨਿੰਦ ਨਿੰਦਾ ਪ੍ਰਭ ਸਰਨਾਈ ਆਇਆ। ਜਿਹੜੇ ਕਾਮ ਕ੍ਰੋਧ ਤਿਆਗ ਕੇ, ਭਲਿਆਂ ਦੀ ਨਿੰਦਾ ਛੱਡ ਕੇ ਪ੍ਰਭੂ ਦੀ ਸ਼ਰਨ ਆ ਗਏ ਹਨ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ। ਜਲ ਥਲ ਮਹੀਅਲ ਰਵਿਆ ਸੁਆਮੀ ਊਚ ਅਗਮ ਅਪਾਰਾ। ਮਹਾਰਾਜ ਕਹਿੰਦੇ ਹੇ ਭਾਈ, ਜਿਹੜਾ ਪ੍ਰਮਾਤਮਾ ਪਾਣੀ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ, ਹਰ ਥਾਂ ਮੌਜੂਦ ਹੈ। ਜੋ ਸਭ ਤੋਂ ਉੱਚਾ ਹੈ, ਜੋ ਅਪਹੁੰਚ ਹੈ ਤੇ ਬੇਅੰਤ ਹੈ। ਉਹਦੇ ਤੱਕ ਕਿਸੇ ਦੀ ਪਹੁੰਚ ਵੀ ਨਹੀਂ ਹੋ ਸਕਦੀ, ਉਹਦਾ ਕੋਈ ਅੰਤ ਵੀ ਨਹੀਂ ਪਾ ਸਕਦਾ ਤੇ ਰਹਿੰਦਾ ਸਾਰੇ ਥਾਵਾਂ ਤੇ ਹੀ ਆ ਉਹ। ਜਲ ਵਿੱਚ, ਥਲ ਵਿੱਚ, ਧਰਤੀ, ਚੰਦ, ਸੂਰਜ, ਹਵਾ, ਪਾਣੀ ਵਿੱਚ, ਸਾਰਿਆਂ ਵਿੱਚ ਵਿਆਪਕ ਹੈ। ਘਟ ਘਟ ਮੇ ਹਰਿ ਜੂ ਵਸੇ, ਸੰਤਨ ਕੇਹੋ ਪੁਕਾਰ। ਸੰਤ ਮਹਾਂਪੁਰਖ, 35 ਮਹਾਂਪੁਰਖਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੱਚੇ ਪਾਤਸ਼ਾਹ ਦੀ। ਇਹ ਰੱਬ ਦੇ ਪਿਆਰੇ ਪੁਕਾਰ ਪੁਕਾਰ ਕੇ ਕਹਿੰਦੇ ਨੇ ਵੀ ਘਟ ਘਟ ਵਿੱਚ ਵਸਦਾ ਪ੍ਰਭੂ ਪਰਮਾਤਮਾ। ਕਿਸੇ ਦੇ ਨਾਲ ਵੈਰ ਵਿਰੋਧ ਤੇ ਈਰਖਾ ਨਾ ਰੱਖ। ਹੁਣ ਕਿੱਥੇ ਕਿੱਥੇ ਈਰਖਾ ਵਰਤਦੀ ਹੈ? ਘਰ ਪਰਿਵਾਰ ਵਿੱਚ ਈਰਖਾ ਵਰਤਦੀ ਹੈ, ਗਲੀ ਮੁਹੱਲੇ ਵਿੱਚ ਈਰਖਾ ਵਰਤਦੀ ਹੈ, ਨਗਰ ਖੇੜੇ ਵਿੱਚ ਈਰਖਾ। ਪਿਆਰ ਦੀ ਨਿਗਾਹ ਨਾਲ ਤਾਂ ਕੋਈ ਤੱਕਦਾ ਹੀ ਨਹੀਂ ਇੱਕ ਦੂਜੇ ਨੂੰ। ਅੱਗੇ ਮਹਾਰਾਜ ਦੱਸਦੇ ਨੇ, ਬਿਨਵੰਤ ਨਾਨਕ ਟੇਕ ਜਨ ਕੀ, ਚਰਨ ਕਮਲ ਆਧਾਰਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਹਨ, ਉਹ ਆਪਣੇ ਸੇਵਕਾਂ ਦੀ ਜ਼ਿੰਦਗੀ ਦਾ ਸਹਾਰਾ ਹੈ। ਉਸ ਦੇ ਸੋਹਣੇ ਕੋਮਲ ਚਰਨ ਉਸ ਦੇ ਸੇਵਕਾਂ ਲਈ ਆਸਰਾ ਹਨ। ਪ੍ਰਭੂ ਪਰਮਾਤਮਾ ਨੇ ਜੀਵਾਂ ਨੂੰ ਪੈਦਾ ਕਰਕੇ ਉਹਨਾਂ ਦੇ ਵਾਸਤੇ ਰਿਜ਼ਕ ਪਾਣੀ ਪੈਦਾ ਕੀਤਾ। ਆਕਸੀਜਨ, ਹਵਾ, ਪਾਣੀ, ਅੱਗ, ਚੰਦ, ਸੂਰਜ, ਜੋ ਕੁਛ ਵੀ ਹੈ ਸ੍ਰਿਸ਼ਟੀ ਦਾ ਸਿਸਟਮ, ਉਹ ਜੀਵਾਂ ਵਾਸਤੇ ਹੀ ਹੈ। ਪਰ ਜਿਹੜੇ ਉਹਦੇ ਪਿਆਰੇ ਨੇ, ਉਹਨੂੰ ਧਿਆਉਣ ਵਾਲੇ ਨੇ, ਉਹਨਾਂ ਦੀ ਵਿਸ਼ੇਸ਼ ਤੌਰ ਤੇ ਰੱਖਿਆ ਕਰਦਾ। ਕਿਵੇਂ ਰੱਖਿਆ ਕਰਦਾ? ਉਹ ਆਰੇ ਥੱਲੇ ਖੜ੍ਹੇ ਨੂੰ ਵੀ ਡੋਲਣ ਨਹੀਂ ਦਿੰਦਾ। ਜਲਾਦ ਆਰਾ ਤਿੱਖਾ ਕਰੀ ਜਾਂਦਾ, ਸਾਹਮਣੇ ਬਹਿ ਕੇ ਮਤੀ ਦਾਸ ਦੇ ਦੰਦੇ ਕੱਢਦਾ, ਆਰੇ ਦੇ ਤਿੱਖੇ ਕਰਦਾ ਦੰਦੇ, ਟਕੋਰਾ ਫੇਰਦਾ ਆਰੇ ਦੇ ਦੰਦਿਆਂ 'ਚ। ਤੇ ਨਾਲੇ ਕਹਿੰਦਾ, ਮਤੀ ਦਾਸਾ ਦੇਖ ਲਾ। ਦੂਜਾ ਜਲਾਦ ਜਾ ਕੇ ਕੋਲੇ ਪੁੱਛਦਾ ਉਹਨੂੰ, ਮਤੀ ਦਾਸ ਨੂੰ, ਕਹਿੰਦਾ, ਮਤੀ ਦਾਸਾ ਦੇਖ ਲਾ, ਉਹਦੇ ਆਰਾ ਤਿੱਖਾ ਹੋਈ ਜਾਂਦਾ, ਬਸ ਉਹ ਲੱਗ ਗਿਆ ਲਵੇ, ਕੰਮ ਥੋੜ੍ਹੇ ਹੀ ਰਹਿ ਗਏ। ਹੁਣ ਤੂੰ ਆਖਰੀ ਖਾਹਿਸ਼ ਦੱਸ ਆਪਦੀ ਕੀ ਆ, ਸਿੱਖੀ ਛੱਡਣੀ ਆ, ਕੀ ਕਰਨਾ ਤੂੰ ਬੋਲ। ਉਹ ਕਹਿੰਦਾ ਜਲਾਦਾ, ਭਾਈ ਮਤੀ ਦਾਸ ਕਹਿੰਦਾ, ਜਲਾਦਾ, ਜਦੋਂ ਤੁਸੀਂ ਆਰਾ ਚਲਾਉਣ ਲੱਗੇ ਨਾ, ਮੇਰਾ ਮੁੱਖ ਗੁਰੂ ਦੇ ਪਿੰਜਰੇ ਵੱਲ ਹੋਵੇ। ਗੁਰੂ ਸਾਹਿਬ ਨੂੰ ਪਿੰਜਰੇ ਵਿੱਚ ਕੈਦ ਕੀਤਾ ਹੋਇਆ ਸੀ ਜ਼ਾਲਮਾਂ ਨੇ। ਪਿੰਜਰਾ ਵੀ ਪੂਰਾ ਪੂਰਾ ਸਰੀਰ ਦੇ ਫਿੱਟ ਮੇਚ ਦਾ, ਜਿਵੇਂ ਸੂਟ ਸਮਾਉਂਦੇ ਆਪਾਂ ਫਿਟਿੰਗ ਵਾਲਾ, ਇਸ ਤਰ੍ਹਾਂ ਪੂਰਾ ਪੂਰਾ ਫਿੱਟ ਪਿੰਜਰਾ ਸਰੀਰ ਦੇ ਨਾਪ ਦਾ, ਤੇ ਵਿੱਚ ਛੁਰੀਆਂ ਲਾਈਆਂ ਸੀ ਵੀ ਮਾੜਾ ਮੋਟਾ ਵੀ ਸਰੀਰ ਹਿੱਲੇ ਤਾਂ ਛੁਰੀ ਕਾਟ ਕਰੇ।
ਤੇ ਉਹਨਾਂ ਨੇ ਕੁਟਲ ਨੀਤੀ ਬਣਾ ਕੇ ਵੀ ਆਪਾਂ ਇਹਦੇ ਸਿੱਖਾਂ ਨੂੰ, ਗੁਰੂ ਦੇ ਸਿੱਖਾਂ ਨੂੰ ਪਹਿਲਾਂ ਸ਼ਹੀਦ ਕਰਾਂਗੇ, ਸਾਹਮਣੇ ਤਸੀਹੇ ਦੇ ਦੇ ਕੇ ਵੀ ਸ਼ਾਇਦ ਡੋਲ ਜਾਣ। ਵੀ ਮਨੁੱਖਤਾ ਦੀ ਖਾਤਰ ਤਾਂ ਇਹ ਮਤਲਬ ਆ ਵੀ ਆਪਣੀ ਕੁਰਬਾਨੀ ਦੇਣ ਵਾਸਤੇ ਆ ਗਏ, ਜਦੋਂ ਇਹਨਾਂ ਦੇ ਸਿੱਖਾਂ ਨੂੰ ਸ਼ਹੀਦ ਕਰਾਂਗੇ ਤਾਂ ਹੋ ਸਕਦਾ ਇਹ ਸਿੱਖਾਂ 'ਤੇ ਤਰਸ ਖਾ ਕੇ ਡੋਲ ਜਾਣ, ਕਹਿ ਦੇਣ ਵੀ ਮੈਂ ਇਸਲਾਮ ਕਬੂਲ ਕੀਤਾ ਤੇ ਛੱਡੋ ਇਹਨਾਂ ਨੂੰ। ਪਰ ਜਦੋਂ ਆਰਾ ਚੱਲਣ ਲੱਗਾ ਤੇ ਖਾਸ ਪੁੱਛੀ ਜਲਾਦ ਨੇ, ਭਾਈ ਮਤੀ ਦਾਸ ਕਹਿੰਦਾ, ਉਹ ਗੁਰੂ ਦੇ ਪਿੰਜਰੇ ਵੱਲ ਮੇਰਾ ਮੂੰਹ ਕਰ ਦਿਓ। ਜਲਾਦ ਹੈਰਾਨ ਵੀ ਆਰਾ ਤਿੱਖਾ ਹੋਈ ਜਾਂਦਾ, ਇਹਨੂੰ ਡਰ ਹੀ ਨਹੀਂ ਹੈ। ਜਲਾਦ ਨੂੰ ਮਤੀ ਦਾਸ ਦੀਆਂ ਗੱਲਾਂ ਸੁਣਨ ਦਾ ਸਵਾਦ ਪੈ ਗਿਆ। ਕਹਿੰਦਾ, ਮਤੀ ਦਾਸਾ, ਅਗਲੀ ਖਾਸ ਦੱਸ ਅਗਲੀ। ਉਹ ਕਹਿੰਦਾ, ਅਗਲੀ ਖਾਸ ਇਹ ਆ ਵੀ ਆਰਾ ਹੌਲੀ ਹੌਲੀ ਚਲਾਇਓ। ਜਲਾਦ ਫੇਰ ਹੈਰਾਨ, ਉਹ ਕਹਿੰਦਾ ਵੀ ਆਰਾ ਹੌਲੀ ਚਲਾਈਏ ਜਾਂ ਤੇਜ਼ ਚਲਾਈਏ, ਚੀਰਨਾ ਹੀ ਆ। ਕਹਿੰਦਾ, ਨਹੀਂ, ਹੌਲੀ ਚਲਾਇਓ, ਮੈਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਾਂਗਾ। ਦੋ ਦਫਾੜ ਹੁੰਦਿਆਂ ਹੁੰਦਿਆਂ ਸਰੀਰ ਦੇ ਮੈਂ ਜਪਜੀ ਸਾਹਿਬ ਪੂਰਾ ਕਰ ਲੂੰ। ਹੌਲੀ, ਇੰਨਾ ਹੌਲੀ ਚਲਾਇਓ, ਅੱਧੇ ਘੰਟੇ 'ਚ ਚੀਰਿਓ, ਅੱਧਾ ਘੰਟਾ ਲੱਗ ਜਾਂਦਾ ਜਪਜੀ ਸਾਹਿਬ ਨੂੰ ਜੇ ਸਹਿਜ ਨਾਲ ਕਰਨਾ ਤਾਂ ਪਾਠ। ਜਲਾਦ ਫੇਰ ਹੈਰਾਨ, ਕਹਿੰਦਾ, ਤੀਸਰੀ ਖਾਸ ਦੱਸ, ਤੀਸਰੀ ਖਾਸ ਮਤੀ ਦਾਸਾ। ਕਹਿੰਦਾ, ਚੰਗਾ ਫਿਰ ਐਂ ਕਰਿਓ ਵੀ ਆਰਾ ਚੀਰ ਸਿੱਧਾ ਲਾਇਓ, ਟੇਢਾ ਨਾ ਲਾਇਓ। ਜਲਾਦ ਫੇਰ ਹੈਰਾਨ, ਕਹਿੰਦਾ, ਕਮਾਲ ਦੀ ਗੱਲ ਆ ਵੀ ਚੀਰਨਾ ਹੀ ਆ, ਟੇਢਾ ਹੋਵੇ ਚਾਹੇ ਸਿੱਧਾ ਹੋਵੇ। ਕਹਿੰਦਾ, ਨਹੀਂ, ਇਤਿਹਾਸਕਾਰ ਨੇ ਲਿਖ ਦੇਣਾ ਵੀ ਮਤੀ ਦਾਸ ਆਰੇ ਥੱਲੇ ਹਿਲਦਾ ਰਿਹਾ। ਚੀਰ ਟੇਢਾ ਤੁਸੀਂ ਲਾ ਦੇਣਾ, ਇਤਿਹਾਸ ਵਿਗਾੜ ਦਿਓਗੇ, ਸਿੱਧਾ ਚੀਰ ਲਾਇਓ। ਇਹ ਆ ਰੱਬ ਦੇ ਪਿਆਰਿਆਂ ਤੇ ਕਿਰਪਾ ਅਕਾਲ ਪੁਰਖ ਵਾਹਿਗੁਰੂ ਦੀ। ਇਸ ਪੰਕਤੀ ਵਿੱਚੋਂ ਇੱਕ ਇਤਿਹਾਸਕ ਗੱਲ ਕਰੀਏ ਆਪਾਂ ਵੀ ਉਹ ਡਿੱਗਣ ਡੋਲਣ ਨਹੀਂ ਦੇਣਾ, ਵਿਸ਼ੇਸ਼ ਤੌਰ ਤੇ ਬਕਾਇਦਾ ਤੌਰ ਤੇ ਰੱਖਿਆ ਕਰਦਾ ਪ੍ਰਭੂ ਪਰਮਾਤਮਾ, ਕਿਉਂਕਿ ਉਹਨੇ ਡੋਲਣ ਨਹੀਂ ਦਿੱਤਾ, ਗੁਰੂ ਤੋਂ ਬੇਮੁਖ ਨਹੀਂ ਹੋਣ ਦਿੱਤਾ ਭਾਈ ਮਤੀ ਦਾਸ ਨੂੰ, ਭਾਈ ਦਿਆਲਾ ਜੀ ਨੂੰ, ਭਾਈ ਸਤੀ ਦਾਸ ਜੀ ਨੂੰ। ਤਿੰਨ ਸਿੱਖ ਸ਼ਹੀਦ ਹੋਏ ਨਾ ਉੱਥੇ ਦਿੱਲੀ ਚਾਂਦਨੀ ਚੌਂਕ ਵਿੱਚ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਚੌਥੇ ਨੰਬਰ ਤੇ ਸ਼ਹੀਦੀ ਹੋਈ ਹੈ, ਪਹਿਲਾਂ ਉਹਦੇ ਸਿੱਖਾਂ ਦੀ ਸ਼ਹੀਦੀ ਹੋਈ ਹੈ। ਇਸ ਤਰ੍ਹਾਂ ਜਿਹਦੇ ਤੇ ਕਿਰਪਾ ਰੱਖਦਾ ਫਿਰ ਉਹ ਡੋਲਣ ਨਹੀਂ ਦਿੰਦਾ, ਆਰਿਆਂ ਥੱਲੇ ਵੀ ਨਹੀਂ ਡੋਲਣ ਦਿੰਦਾ, ਰੰਬੀਆਂ ਥੱਲੇ ਵੀ ਨਹੀਂ ਡੋਲਣ ਦਿੰਦਾ। ਇਹ ਸਪੈਸ਼ਲ ਤੌਰ ਤੇ ਰੱਖਿਆ ਕਰਦਾ ਆਪਦੇ ਪਿਆਰਿਆਂ ਦੀ। ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਮਨੁੱਖ ਨੂੰ ਕਰਮ ਕਰਨ ਦੀ ਆਜ਼ਾਦੀ ਆ, ਜਿਹੋ ਜਿਹਾ ਮਰਜ਼ੀ ਕੰਮ ਕਰ ਲਵੇ, ਕੋਈ ਨਸ਼ੇ ਵੇਚ ਲਵੇ, ਕੋਈ ਨਸ਼ੇ ਖਾ ਲਵੇ, ਕੋਈ ਬੇਈਮਾਨੀ ਕਰ ਲਵੇ, ਕੋਈ ਚੋਰੀ ਕਰ ਲਵੇ, ਕੋਈ ਠੱਗੀ ਕਰ ਲਵੇ, ਕੋਈ ਮਾੜੇ ਕੰਮ ਕਰ ਲਵੇ, ਉਹ ਆਜ਼ਾਦੀ ਆ ਮਨੁੱਖ ਨੂੰ। ਪਰ ਜਦੋਂ ਉਹਦੀ ਨਜ਼ਰ ਅਪੱਠੀ, ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਮਹਾਰਾਜ ਕਹਿੰਦੇ ਜਦੋਂ ਨਜ਼ਰ ਉਹਦੀ ਪੁੱਠੀ ਹੁੰਦੀ ਆ ਫਿਰ ਰਾਜਿਆਂ ਨੂੰ ਵੀ ਕੱਖਾਂ ਕਾਨਿਆਂ ਦੇ ਬਣਾ ਦਿੰਦਾ।
ਕਰਮ ਕਰਨ ਵਿੱਚ ਆਜ਼ਾਦ ਆ ਤੂੰ ਮਨੁੱਖ, ਕਰ ਲਾ ਜਿਹੜਾ ਮਰਜ਼ੀ ਆ, ਤੈਨੂੰ ਬਾਹੋਂ ਫੜ ਕੇ ਨਹੀਂ ਰੋਕਣਾ ਗੁਰੂ ਨੇ। ਹਾਂ, ਗਿਆਨ ਦੀ ਮਤ, ਗਿਆਨ ਦੇ ਦੇਣਾ ਤੈਨੂੰ, ਗਿਆਨ ਦੇ ਮੁਤਾਬਕ ਤੈਨੂੰ ਰੋਕਣਾ, ਗਿਆਨ ਦੀ ਨੱਥ ਪਾ ਕੇ। ਜੇ ਤੂੰ ਗਿਆਨ ਨੂੰ ਨਹੀਂ ਮੰਨਣਾ ਚਾਹੁੰਦਾ, ਗੁਰਬਾਣੀ ਨੂੰ ਨਹੀਂ ਮੰਨਣਾ, ਤਾਂ ਕਰੀ ਚੱਲ ਜੋ ਮਰਜ਼ੀ ਆ। ਫਿਰ ਫੈਸਲਾ ਉਹਦੇ ਹੱਥ ਆ, ਫਿਰ ਪ੍ਰਭੂ ਪਰਮਾਤਮਾ ਦੇ, ਫੈਸਲਾ ਉਹ ਆਪੇ ਕਰੇਗਾ। ਕਰਮ ਤੂੰ ਕਰ ਲਾ ਜਿਹੋ ਜਿਹਾ ਕਰਨਾ। ਮਹਾਰਾਜ ਕਹਿੰਦੇ, ਬਿਨਵੰਤ ਨਾਨਕ ਟੇਕ ਜਨ ਕੀ ਚਰਨ ਕਮਲ ਆਧਾਰਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਉਹ ਆਪਣੇ ਸੇਵਕਾਂ ਦੀ ਜ਼ਿੰਦਗੀ ਦਾ ਸਹਾਰਾ ਹੈ, ਉਸ ਦੇ ਸੋਹਣੇ ਕੋਮਲ ਚਰਨ ਉਸ ਦੇ ਸੇਵਕਾਂ ਲਈ ਆਸਰਾ ਹਨ। ਇਹ ਆਪਾਂ ਗੱਲ ਕਰ ਲਈ ਇਤਿਹਾਸ ਚੋਂ ਵੀ ਇਸ ਤਰ੍ਹਾਂ ਮੈਂ ਮਹਾਰਾਜ ਸਪੈਸ਼ਲ ਤੌਰ 'ਤੇ ਰੱਖਿਆ, ਫਿਰ ਐਂ ਕਰਦਾ ਡਿੱਗਣ ਡੋਲਣ ਨਹੀਂ ਦਿੰਦਾ। ਤੇ ਨਹੀਂ ਤਾਂ ਫਿਰ ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਹੰਕਾਰੀਆਂ ਵੱਲੀ ਪਿੱਠ ਕਰ ਲੈਂਦਾ ਤੇ ਨਾਮ ਜਪੀਆਂ ਵੱਲੀ ਮੁਖ ਕਰਦਾ ਪ੍ਰਭੂ ਪਰਮਾਤਮਾ। ਅੱਗੇ ਮਹਾਰਾਜ ਕਹਿੰਦੇ, ਪੇਖ ਹਰ ਚੰਦਰੌੜੀ ਅਸਥਿਰ ਕਿਸ ਨਾਹੀ, ਅਸਥਿਰ ਕਿਸ ਨਾਹੀ। ਇਹ ਸਾਰਾ ਸੰਸਾਰ ਜੋ ਦਿਸ ਰਿਹਾ ਹੈ, ਇਸ ਨੂੰ ਧੂੰਏਂ ਦਾ ਪਹਾੜ ਕਰਕੇ ਵੇਖ, ਇਸ ਵਿੱਚ ਕੋਈ ਵੀ ਚੀਜ਼ ਸਦਾ ਕਾਇਮ ਰਹਿਣ ਵਾਲੀ ਨਹੀਂ ਹੈ। ਗੁਰੂ ਤੇ ਪ੍ਰਮਾਤਮਾ ਇਹੀ ਸਦਾ ਰਹਿਣਗੇ। ਰਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਨਾਮ ਰਹਿਓ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਸੰਸਾਰ ਦੇ ਵਿੱਚ ਇੱਕ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਰਹੇਗਾ, ਦੂਜਾ ਸਾਧੂ ਰਹੇਗਾ ਜਿਹੜਾ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਤੇ 35 ਮਹਾਂਪੁਰਖਾਂ ਦੀ ਬਾਣੀ ਇਕੱਠੀ, ਜਿਹੜੀ 15 ਭਗਤ ਸਾਹਿਬਾਨ, 11 ਭੱਟ ਸਾਹਿਬਾਨਾਂ ਦੀ ਬਾਣੀ, ਆਪਾਂ ਇਹਨਾਂ ਦੀ ਗੱਲ ਕਰ ਲੈਂਦੇ, ਹੋਰ ਵੀ ਬਾਹਰੀ ਬਹੁਤ ਹੈਗੇ ਨੇ ਰੱਬ ਦੇ ਪਿਆਰੇ, ਆਪਾਂ ਇਹਨਾਂ ਦੀ ਗੱਲ ਕਰਾਂਗੇ ਫਿਰ ਸਿਰਫ ਵੀ 35 ਮਹਾਂਪੁਰਖਾਂ ਦੀ ਬਾਣੀ ਦਰਜ ਆ। ਇਹ 35 ਮਹਾਂਪੁਰਖ ਸਦਾ ਰਹਿਣਗੇ ਸੰਸਾਰ 'ਤੇ, ਸੰਸਾਰ ਰਹੇ ਨਾ ਰਹੇ ਇਹਨਾਂ ਦਾ ਨਾਂ ਰਹੇਗਾ, ਕਿਉਂਕਿ ਗੁਰਬਾਣੀ ਦਾ ਫੈਸਲਾ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਉਹ ਅਕਾਲ ਪੁਰਖ ਵਾਹਿਗੁਰੂ ਵੀ ਰਹੇਗਾ ਸਦਾ ਕਾਇਮ ਤੇ ਉਹਦੇ ਭਗਤ ਪਿਆਰੇ ਤੇ ਉਹਨਾਂ ਦਾ ਨਾਮ ਪ੍ਰਭੂ ਪਰਮਾਤਮਾ ਦਾ ਨਾਮ ਰਹੇਗਾ। ਮਹਾਰਾਜ ਕਹਿੰਦੇ, ਪੇਖ ਹਰ ਚੰਦਰੌੜੀ ਅਸਥਿਰ ਕਿਸ ਨਾਹੀ। ਵੀ ਜਿੰਨਾ ਵੀ ਇਹ ਸੰਸਾਰ ਦਾ ਪਸਾਰਾ ਹੈ, ਇਹ ਸਦਾ ਕਾਇਮ ਰਹਿਣ ਵਾਲਾ ਨਹੀਂ ਹੈ, ਇਹ ਚਲਿਆ ਜਾਏਗਾ। ਆਪਣੇ ਦੇਖਣ ਵਿੱਚ ਹੀ ਦੇਖ ਲਓ ਤੁਸੀਂ, ਦਾਦੇ ਪੜਦਾਦੇ ਚਲੇ ਗਏ, ਕਿੰਨੇ ਜੀਵ ਚਲੇ ਗਏ, ਰਿਸ਼ਤੇਦਾਰ, ਭੈਣ ਭਰਾ, ਆਂਢੀ ਗੁਆਂਢੀ, ਨਗਰ ਖੇੜੇ ਦੇ ਵਿੱਚ ਕਿੰਨੇ ਜੀਵ ਚਲੇ ਗਏ ਨੇ। ਇੱਥੇ ਕੁਛ ਵੀ ਨਹੀਂ ਰਹਿਣਾ, ਰਹੇਗਾ ਤਾਂ ਪ੍ਰਭੂ ਪਰਮਾਤਮਾ ਦਾ ਨਾਮ। ਨਾਮ ਨਾਲ ਜੁੜ ਜਾ ਸੱਜਣਾ, ਤੇਰੀ ਮੁਕਤੀ ਹੋ ਜੇ।
ਪੈਸਾ ਕਮਾਉਣਾ, ਹੱਕ ਸੱਚ ਦੀ ਕਮਾਈ ਨਾਲ ਵੀ ਬਹੁਤ ਸੁੱਖ ਸਹੂਲਤਾਂ ਮਿਲ ਜਾਂਦੀਆਂ ਨੇ ਤੇ ਬੇਈਮਾਨੀ ਦੀਆਂ ਨਾਲ ਤਾਂ ਨਹੀਂ ਮਿਲਦੀਆਂ। ਜੇ ਮਿਲ ਵੀ ਜਾਂਦੀਆਂ ਤਾਂ ਉੱਡਣੀਆਂ ਹੀ ਆ ਅਖੀਰੀ, ਉਹ ਧੂੰਏਂ ਦੇ ਬੱਦਲ ਵਾਂਗੂ, ਧੁੰਦ ਵਾਂਗੂ ਉੱਡ ਜਾਣੀਆਂ। ਦੇਖਦੇ ਨਾ ਆਪਾਂ ਧੁੰਦ ਕਿੰਨੀ ਛਾਈ ਹੁੰਦੀ ਆ, ਉਹ ਕਈ ਵਾਰੀ 2 ਮਿੰਟ ਲੱਗਦੇ ਉੱਡ ਜਾਂਦੀ ਆ। ਇਹ ਭਾਈ ਧੁੰਦ ਵਾਂਗੂ ਉੱਡ ਜਾਣਾ, ਇਹ ਪਸਾਰਾ ਨਹੀਂ ਰਹਿਣਾ ਸਦਾ ਹੀ। ਮਹਾਰਾਜ ਕਹਿੰਦੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ। ਅਗਲੇ ਬੰਦ 'ਚ ਫੇਰ ਮਹਾਰਾਜ ਨੇ ਕਹਤੇ ਮਾਇਆ ਦੇ ਜਿਤਨੇ ਵੀ ਮੌਜ ਮੇਲੇ ਹਨ, ਉਹ ਸਾਰੇ ਕਿਸੇ ਦੇ ਨਾਲ ਨਹੀਂ ਜਾਂਦੇ, ਇੱਥੇ ਹੀ ਖਤਮ ਹੋ ਜਾਂਦੇ ਨੇ, ਇੱਥੇ ਹੀ ਛੱਡ ਜਾਂਦਾ ਇਨਸਾਨ। ਅੱਗੇ ਮਹਾਰਾਜ ਕਹਿੰਦੇ, ਹਰ ਸੰਗ ਸਾਥੀ ਸਦਾ ਤੇਰੇ, ਦਿਨਸ ਰੈਣ ਸਮਾਲੀਏ। ਪਰਮਾਤਮਾ ਹੀ ਸਦਾ ਤੇਰੇ ਨਾਲ ਨਿਭਣ ਵਾਲਾ ਸਾਥੀ ਹੈ। ਦਿਨ ਰਾਤ ਹਰ ਵੇਲੇ ਉਸ ਨੂੰ ਆਪਣੇ ਹਿਰਦੇ ਵਿੱਚ ਸਾਂਭ ਰੱਖਿਆ ਕਰ। ਸਾਂਭ ਰੱਖਣਾ ਚਾਹੀਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਭਾਈ ਧਿਆ, ਉਹਨੂੰ ਸਦਾ ਚੇਤੇ ਰੱਖ। ਹਰ ਏਕ ਬਿਨ ਕਿਸ ਅਵਰ ਨਾਹੀ, ਭਉ ਦੁਤੀਆ ਜਾਲੀਏ। ਮਹਾਰਾਜ ਕਹਿੰਦੇ ਇੱਕ ਪਰਮਾਤਮਾ ਤੋਂ ਬਿਨਾਂ ਹੋਰ ਕੁਝ ਵੀ ਸਦਾ ਟਿਕੇ ਰਹਿਣ ਵਾਲਾ ਨਹੀਂ ਹੈ। ਇਸ ਵਾਸਤੇ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਪਿਆਰ ਮਨ ਵਿੱਚੋਂ ਸਾੜ ਦੇਣਾ ਚਾਹੀਦਾ। ਜੇ ਹੋਰ ਪਿਆਰ ਹੈਗਾ ਤਾਂ ਕੋਈ ਕਬਰ ਮੜ੍ਹੀ ਮਸਾਣੀ ਨਾਲ ਹੈਗਾ ਤਾਂ ਭਾਈ ਉਹ ਪਿਆਰ ਨੂੰ ਛਾੜ ਦੇ, ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਆਪਣੇ ਫਰਜ਼ ਪਛਾਣ, ਜਿਹੜੇ ਪਰਿਵਾਰਕ ਜ਼ਿੰਮੇਵਾਰੀਆਂ ਨੇ ਉਹਨਾਂ ਨੂੰ ਨਿਭਾ ਸੱਚੇ ਸੁੱਚੇ ਤਰੀਕੇ ਨਾਲ। ਬਹੁਤ ਸੋਹਣਾ ਸਿਸਟਮ ਆ ਪ੍ਰਭੂ ਪਰਮਾਤਮਾ ਨੇ ਤੈਨੂੰ ਦਿੱਤਾ। ਸੱਚੀ ਸੁੱਚੀ ਕਿਰਤ ਕਮਾਈ ਕਰਨੀ, ਨਾਲੇ ਉਹ ਦੁਨੀਆ ਦੇ ਦੇਸ਼ ਦੇ ਕਾਨੂੰਨ ਮੁਤਾਬਕ ਵੀ ਸੱਚੀ ਸੁੱਚੀ ਤੇ ਪ੍ਰਭੂ ਪਰਮਾਤਮਾ ਦੇ ਕੁਦਰਤ ਦੇ ਕਾਨੂੰਨ ਮੁਤਾਬਕ ਵੀ ਸੱਚਾ ਸੁੱਚਾ ਰਹੇਗਾ ਤੂੰ। ਜੀਵਨ ਸਫਲ ਹੋ ਜਾਏਗਾ, ਮਨੁੱਖਾ ਜਨਮ। ਨਹੀਂ ਤਾਂ ਫਿਰ ਲੱਖ ਕਾਗਾਂ ਕਰੋੜ ਨਾਗਾਂ, ਇਹ ਆਪਾਂ ਰੋਜ਼ ਗੱਲ ਕਰਦੇ ਹਾਂ, ਕਾਲ ਨਾਗ ਦੀ ਕੁਲ ਵਿੱਚ ਚਲਿਆ ਗਿਆ, ਕਰੋੜ ਵਰ੍ਹਾ ਨਾਗ ਦੀ ਕੁਲ ਵਿੱਚ ਹੀ ਰਹਿਣਾ ਪੈਣਾ, ਢਿੱਡ ਘਸਾਉਣਾ ਪੈਣਾ ਧਰਤੀ ਤੇ, ਮਿੱਟੀ ਫੱਕਣੀ ਪੈਣੀ ਆ। ਹੁਣ 36 ਪਦਾਰਥ ਛਕਦਾ ਤਾਂ ਵੀ ਨਾ ਸ਼ੁਕਰਾਂ ਤੂੰ।